ਅੱਜ ਹੁਸ਼ਿਆਰਪੁਰ ਵਿਕੇ ਕੋਆਪਰੇਟਿਵ ਬੈਂਕ ਦੇ ਵਿੱਚ ਨੌਕਰੀ ਲਈ 21 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇਗੇ ਇਸ ਮੌਕੇ ਦੇ ਉੱਤੇ ਇਹ ਨਿਯੁਕਤੀ ਪੱਤਰ ਖਾਸ ਤੌਰ ਤੇ ਮੰਤਰੀ ਬ੍ਰਹਮਸ਼ੰਕਰ ਜਿੰਪਾ ਵੱਲੋਂ ਦਿੱਤੇਗੇ ਇਸ ਮੌਕੇ ਤੇ ਉਹਨਾਂ ਦੇ ਨਾਲ ਕੋਆਪਰੇਟਿਵ ਬੈਂਕ ਹੁਸ਼ਿਆਰਪੁਰ ਦੇ ਚੇਅਰਮੈਨ ਵਿਕਰਮ ਸ਼ਰਮਾ ਬੋਬੀ ਅਤੇ ਡਾਇਰੈਕਟਰ ਅਤੇ ਹੋਰ ਵੱਡੇ ਅਧਿਕਾਰੀ ਮੌਜੂਦ ਰਹੇ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਪਹਿਲਾ ਨਿਸ਼ਾਨਾ ਰੱਖਿਆ ਸੀ ਸ਼ੁਰੂ ਤੋਂ ਵੀ ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਸੈਟਲ ਕਰਨਾ ਉਹਨਾਂ ਨੂੰ ਨੌਕਰੀ ਦੇਣਾ ਉਸ ਸੰਬੰਧ ਦੇ ਵਿੱਚ ਜਿੱਥੇ ਸਰਕਾਰ ਅਜੇ ਤੱਕ 42000 ਤੋਂ ਜ਼ਿਆਦਾ ਨੌਕਰੀਆਂ ਬੱਚਿਆਂ ਨੂੰ ਰੈਗੂਲਰ ਨੌਕਰੀਆਂ ਔਰ 12000 ਤੋਂ ਜ਼ਿਆਦਾ ਬੱਚੇ ਜਿਹੜੇ ਕੱਚੇ ਮੁਲਾਜ਼ਮ ਸੀ ਉਹਨਾਂ ਨੂੰ ਪੱਕੇ ਜਾ ਉਹਨਾਂ ਨੂੰ ਵਧੀਆ ਉਹਦੇ ਚ ਲੈ ਕੇ ਆਂਦਾ ਸਕਿੱਲ ਚ ਲੈ ਕੇ ਆਂਦਾ ਔਰ ਉਹਦੇ ਨਾਲ ਨਾਲ ਮੈਨੂੰ ਬੜੀ ਖੁਸ਼ੀ ਹੈ ਕਿ ਸ਼ਹਿਰਪੁਰ ਕੋਪਰੇਟਿਵ ਬੈਂਕ ਜਿਹੜਾ ਹੈ ਉਹਨਾਂ ਦੇ ਸਾਡੇ ਮੇਰੇ ਨਾਲ ਚੇਅਰਮੈਨ ਵਿਕ੍ਰਮ ਸ਼ਰਮਾ ਬਾਬੀ ਜੀ ਔਰ ਸਾਰੇ ਸਾਥੀ ਐਮ ਡੀ ਸਾਹਿਬ ਇਹਨਾਂ ਦੇ ਡਾਇਰੈਕਟਰ ਸਹਿਬਾਨ ਜਿੰਨੇ ਵੀ ਹੈ ਅੱਜ 21 ਤੋਂ ਜ਼ਿਆਦਾ ਅਸਾਮੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਜਿਹਦੇ ਵਿੱਚ ਕਲਰਕ ਲੈਵਲ ਦੇ ਬੱਚੇ ਐ ਔਰ ਕੰਪਿਊਟਰ ਦੇ ਲਈ ਜਾਂ ਜੋ ਵੀ ਉਹਨਾਂ ਦੀ ਜੌਬਸ ਹੈਗੀਆਂ ਉਹਨਾਂ ਨੂੰ ਰੈਗੂਲਰ ਜੌਬਸ ਮਿਲੀ ਆ ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਬੱਚਿਆਂ ਨੂੰ ਜੌਬ ਮਿਲੀ ਆ ਉੱਥੋਂ ਬਹੁਤ ਸਾਰੇ ਬੱਚੇ ਦੂਰੋਂ ਵੀ ਆਏ ਆ ਸੋ ਇਹਨਾਂ ਨੂੰ ਜਿੱਥੇ ਅੱਜ ਵਧਾਈ ਆ ਔਰ ਇੱਕ ਗੱਲ ਹੈ ਵੀ ਅਪ ਡੂ ਯਰ ਡਿਊਟੀ ਬੈਸਟ ਆਪਣੀ ਡਿਊਟੀ ਨੂੰ ਅੱਛੀ ਤਰ੍ਹਾਂ ਕਰਨਾ ਬੰਦਾ ਅਪ ਤਰੱਕੀ ਕਰਦਾ ਜਾਂਦਾ ਔਰ ਕਿਉਂਕਿ ਬੈਸਟ ਬੈਂਕ ਹੈ ਹੁਸ਼ਿਆਰਪੁਰ ਦਾ ਔਰ ਇਹਨੂੰ ਹੋਰ ਬੈਸਟ ਬਣਾਉਣ ਦੇ ਲਈ ਜਿਹੜੀ ਜਿੰਨੀ ਮੈਨੇਜਮੈਂਟ ਹੈ ਇਹ ਇਹਨਾਂ ਲਈ ਮੈਂ ਕਹਿੰਦਾ ਇਹਨਾਂ ਦੀ ਜਿੰਨੀ ਛਲਾਂਗਾ ਕੀਤੀ ਜਾਵੇ ਘਟਦਾ ਹੈ ਕਮਪਨੀ ਕਾਰਪੋਰੇਟ ਬੈਂਕਾਂ ਦੇ ਉੱਤੇ ਇਸ ਵੇਲੇ ਅਸੀਂ ਦੇਖਦੇ ਸੀ ਬਹੁਤ ਸਾਰੇ ਬੈਂਕ ਜਿਹੜੇ ਆਪਣੇ ਪੈਰਾਂ ਤੇ ਨਹੀਂ ਹੈ ਲੇਕਿਨ ਇਹ ਬੈਸਟ ਹੈ ਔਰ ਇਹਨੂੰ ਹੋਰ ਵੈਸਤ ਲਈ ਜਿਹੜੇ ਪ੍ਰਿਆਸ ਰਤ ਹੈਗੇ ਆ ਲਗਾਤਾਰ ਕੋਸ਼ਿਸ਼ ਕਰ ਰਿਹਾ ਉਹਦੇ ਲਈ ਵੀ ਇਹਨੂੰ ਬਹੁਤ-ਬਹੁਤ ਵਧਾਰਕਾ ਦਿੰਨਾ ਚੇਅਰਮੈਨ ਸਾਹਿਬ ਨੂੰ ਔਰ ਡਾਇਰੈਕਟਰ ਸਾਹਿਬਾਨ ਨੂੰ ਖਾਸ ਤੌਰ ਤੇ ਔਰ ਆਫੀਸਰ ਸਾਹਿਬਾਨ ਨੂੰ ਜਿਹਨੇ ਤੇ ਡਿਪਿਊਟ ਆਲਰੇਡੀ ਔਰ ਮੈਂ ਮੈਂ ਇਹ ਜੀ ਸਭ ਡੋਗਰਾ ਸਾਹਿਬ ਬੈਠੇ ਆ ਇਹ ਆਪਸ ਹੀ ਫਰੈਂਡ ਆ ਇਹਨਾਂ ਦੇ ਵਿਕ੍ਰਮ ਜੀ ਦੇ ਬ੍ਰਦਰ ਜਤਿੰਦਰ ਸ਼ਰਮਾ ਜੀ ਵਿੱਕੀ ਜੀ ਉਹ ਵੀ ਨਾਲ ਹੈ ਮੌਜੂਦ ਹੈ ਔਰ ਬਹੁਤ ਸਾਰੇ ਸਾਥੀਓ ਤੇ ਮੌਜੂਦ ਆ ਮੈਂ ਸਭ ਦਾ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਫੇਰ ਦੁਆਰਾ ਬਹੁਤ-ਬਹੁਤ ਵਧਾਈ ਦੇਣਾ ਆਪਣੇ ਵੱਲੋਂ ਆਪਣੇ ਮਾਨਯੋਗ 🎵🎵🎵